ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗਏ ਹਾਂ ਦਾ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਦਫ਼ਤਰ ਜਲੰਧਰ ਦੇ ਵਿੱਚ, ਜਿੱਥੇ ਕਿ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਦੇ ਨਾਲ ਰਿਲੇਟਿਡ ਵਰਕਸ਼ਾਪਸ ਦਿੱਤੀਆਂ ਜਾਂਦੀਆਂ ਨੇ। ਤੇ ਅੱਜ ਦਾ ਟੌਪਿਕ ਹੈ FCP Final Cut Pro, ਜੋ ਕਿ iOS ਦਾ ਵੀਡੀਓ ਐਡੀਟਿੰਗ ਟੂਲ ਹੈ।
10-15 ਸਾਲ ਪਹਿਲਾਂ ਉਹਦੇ 'ਚ ਵੀ ਹੋ ਜਾਂਦਾ ਸੀ। ਆਪਾਂ ਕੈਮਰੇ ਚੇਂਜ ਕਰੀ ਜਾਂਦੇ ਆ ਟੈਕਨੋਲੋਜੀ ਦੇ ਹਿਸਾਬ ਨਾਲ, ਸਟਿਲ ਵੀ ਕਰੀ ਜਾਂਦੇ ਆ, ਵੀਡੀਓ ਵੀ ਕਰੀ ਜਾਂਦੇ ਆ, ਹਨਾ। ਬੇਸਿਕਲੀ ਤਾਂ ਤੁਸੀਂ ਜਿੰਨੀ ਮਰਜ਼ੀ ਅੱਛੀ ਕੁਆਲਿਟੀ ਖਿੱਚ ਲਓ ਜੀ, 10 ਬਿਟ ਖਿੱਚ ਲਓ, 4K ਖਿੱਚ ਲਓ, ਕਲਾਇੰਟ ਨੇ ਦੇਖਣੀ ਹੈ LED ਤੇ ਜੋ ਚੱਲ ਰਿਹਾ। LED ਤੇ ਉਹ ਚੱਲਣਾ ਹੈ ਜੋ ਐਡੀਟਰ ਨੇ ਦੇਣਾ ਤੁਹਾਨੂੰ, ਜਾਂ ਤੁਸੀਂ ਐਡੀਟਿੰਗ ਆਪ ਕਰ ਰਹੇ ਹੋ ਜਾਂ ਕਿਸੇ ਤੋਂ ਕਰਵਾ ਰਹੇ ਹੋ, ਹਨਾ। ਆਪਾਂ ਨੂੰ ਇਹਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਆਪਾਂ ਤਾਂ ਬਹੁਤ ਅੱਛੀ ਤੋਂ ਅੱਛੀ ਕੁਆਲਿਟੀ ਖਿੱਚ ਲਈ, ਤੁਸੀਂ ਸਿਨੇਮੈਟਿਕ ਵਾਲਾ 10,000 ਵਾਲਾ ਬੰਦਾ ਵੀ ਸੱਦ ਲਿਆ, 12,000 ਵਾਲਾ ਵੀ ਸੱਦ ਲਿਆ, ਉਹਨੇ ਤੁਹਾਨੂੰ HLG S-Log ਤੇ ਵੀ ਕੰਮ ਖਿੱਚਤਾ, ਪਰ ਉਹਦੀ ਜਿਹੜੀ ਆਊਟਪੁੱਟ ਕੱਢਣੀ ਹੈ ਉਹ ਐਡੀਟਰ ਨੇ। 1996 ਚ ਲਾਂਚ ਹੋਇਆ FCP 3 version ਤੋਂ। ਜਿਵੇਂ ਜਿਵੇਂ ਟਾਈਮ ਚੇਂਜ ਹੋਈ ਗਿਆ, ਇਹ ਅਪਡੇਟ ਕਰੀ ਗਏ, ਠੀਕ ਹੈ ਜੀ। ਪਹਿਲਾਂ 7 ਆਇਆ, ਫਿਰ 8 ਆਇਆ, 9 ਆਇਆ, 10, ਹੁਣ 11.1 ਵਰਜ਼ਨ ਹੈ ਜਿਹਦੇ ਉੱਪਰ ਆਪਾਂ ਅੱਜ ਗੱਲ ਕਰਾਂਗੇ, ਬਿਲਕੁਲ ਲੇਟੈਸਟ ਵਰਜ਼ਨ ਹੈ, ਠੀਕ ਹੈ ਜੀ। ਇਹ ਜਿਹੜੇ ਵੀ ਐਪਲ ਦੇ ਪ੍ਰੋਡਕਟ ਆਪਾਂ ਲੈ ਸਕਦੇ ਹਾਂ ਨਵੇਂ, ਕਈ ਪਹਿਲਾਂ ਐਪਲ ਹੈਕਿੰਟੋਸ਼ ਤੇ ਵੀ ਚੱਲ ਜਾਂਦਾ ਸੀ ਅੱਜ ਤੋਂ 4-5 ਸਾਲ ਪਹਿਲਾਂ, ਲੋਕਾਂ ਨੇ ਚਲਾਏ ਵੀ ਹੈ, ਹਨਾ। ਅੱਜ ਤੋਂ 10 ਸਾਲ ਪਹਿਲਾਂ ਇੰਟਲ ਦੀ ਮਸ਼ੀਨ ਤੇ ਇੰਸਟਾਲ ਹੋ ਜਾਂਦਾ ਸੀ, ਪਰ ਉਹ ਜਦੋਂ ਦੀ ਐਪਲ ਨੇ ਇੰਟਲ ਨਾਲ ਟਾਈ ਅਪ ਖਤਮ ਕੀਤਾ ਆਪਣਾ, ਐਪਲ ਨੇ ਆਪਣੀ ਚਿਪ ਲਾਂਚ ਕੀਤੀ ਹੈ, M1 chip ਤੋਂ ਸ਼ੁਰੂ ਹੋਇਆ ਸੀ ਐਪਲ ਦੀ, 2020 ਤੋਂ ਸਟਾਰਟ ਹੋਈ ਹੈ M1 chip. ਉਸ ਤੋਂ ਬਾਅਦ ਜਿਹੜਾ ਐਪਲ ਦੇ ਸੌਫਟਵੇਅਰ ਹੈ FCP, ਉਹ ਇਹਦੇ ਤੇ ਜ਼ਿਆਦਾ ਵਧੀਆ ਚੱਲਦਾ। ਆਪਾਂ ਕਰਵਾ ਲੈਂਦੇ ਆ, ਹਨਾ, ਲੋਕ ਕਰ ਵੀ ਦਿੰਦੇ ਆ, ਪਰ ਉਹ ਪਰਫਾਰਮੈਂਸ ਨਹੀਂ ਬਣ ਪਾਉਂਦੀ। ਦੂਸਰੀ ਗੱਲ, ਜੇ ਆਪਾਂ ਰੇਟ ਕੰਪੈਰੀਜ਼ਨ ਕਰੀਏ, ਅਸੀਂ ਹਾਰਡਵੇਅਰ ਦਾ ਕੰਮ ਵੀ ਕਰਦੇ ਹਾਂ, PC assembling ਦਾ ਕੰਮ ਵੀ ਕਰਦੇ ਹਾਂ, ਹਨਾ, 20 ਸਾਲ ਤੋਂ ਐਡੀਟਿੰਗ ਦਾ ਕੰਮ ਵੀ ਕਰ ਰਹੇ ਹਾਂ। ਜੇ ਤੁਸੀਂ 4K ਦਾ ਕੰਮ ਸਹੀ ਤਰੀਕੇ ਨਾਲ ਕਰਨਾ ਹੈ ਬਿਨਾਂ ਪ੍ਰੋਕਸੀ ਤੋਂ, ਜਿਹੜੇ ਬੰਦੇ 4K ਦਾ ਕੰਮ ਕਰ ਰਹੇ ਆ ਉਹਨਾਂ ਨੂੰ ਪਤਾ ਹੋਊਗਾ ਵੀ ਤੁਹਾਡੀ ਮਸ਼ੀਨ ਥੋੜੀ ਹਲਕੀ ਹੈ, ਗ੍ਰਾਫਿਕ ਕਾਰਡ ਹਲਕਾ ਹੈ ਜਾਂ ਪ੍ਰੋਸੈਸਰ ਛੋਟਾ ਹੈ ਜਾਂ CPU GPU ਘੱਟ ਹੈ, ਫਿਰ 4K ਚੱਲਦੀ ਨਹੀਂ ਟਾਈਮਲਾਈਨ ਤੇ, ਰੀਅਲ ਟਾਈਮਲਾਈਨ ਤੇ ਨਹੀਂ ਚੱਲਦੀ, ਹੈ ਨਾ। ਉਹਨੂੰ ਆਪਾਂ ਨੂੰ ਪ੍ਰੋਕਸੀ ਬਣਾਉਣਾ ਪੈਂਦਾ, ਪ੍ਰੋਕਸੀ ਬਣਾ ਕੇ ਕੰਮ ਕਰਦੇ ਆ। ਪ੍ਰੋਕਸੀ ਦਾ ਮਤਲਬ ਇਹ ਹੁੰਦਾ ਜੀ ਆਪਾਂ ਜਿਹੜੀ ਆਪਣੀ ਫਾਈਲ ਬਣੀ ਵੀ ਹੈ ਵੱਡੀ, ਉਹਦਾ ਪ੍ਰੀਵਿਊ ਛੋਟਾ ਦੇਖ ਰਹੇ ਹਾਂ ਐਡੀਟਿੰਗ ਦੇ ਟਾਈਮ ਤੇ, ਠੀਕ ਹੈ ਜੀ। ਜਦੋਂ ਆਪਾਂ ਫਾਈਲ ਨੂੰ ਐਕਸਪੋਰਟ ਕਰਨਾ ਹੈ, ਉਦੋਂ ਫਿਰ ਆਪਾਂ ਉਹਨੂੰ ਐਜ਼ ਏ 4K ਕਰ ਸਕਦੇ ਹਾਂ ਜਾਂ HD ਕਰ ਸਕਦੇ ਹਾਂ। ਇਹਨਾਂ ਚੀਜ਼ਾਂ ਬਾਰੇ ਆਪਾਂ ਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਅੱਜ ਅਸੀਂ ਆਏ ਹਾਂ ਦਾ ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਜਲੰਧਰ ਦੇ ਵਿੱਚ। ਅੱਜ ਇੱਥੇ ਸਾਡੀ ਐਗਜੀਬਿਸ਼ਨ ਸੀ ਫਾਈਨਲ ਕੱਟ ਪ੍ਰੋ ਦੇ ਰਿਗਾਰਡਿੰਗ। ਇੱਥੇ ਅਸੀਂ ਦੱਸਿਆ ਸੀਗਾ ਵੀ ਫਾਈਨਲ ਕੱਟ ਪ੍ਰੋ ਦੇ ਵਿੱਚ ਡਾਟਾ ਇੰਪੋਰਟ ਤੋਂ ਲੈ ਕੇ how to ਜਿਵੇਂ ਡਾਟਾ ਕੱਟ ਕੱਟ ਲਗਾਉਣਾ, ਸਭ ਕੁਝ, ਟ੍ਰਾਂਜੀਸ਼ਨ, ਫਿਲਟਰ ਜੋ ਵੀ ਆ, ਸਭ ਕੁਝ ਦੱਸਿਆ ਜਾ ਰਿਹਾ ਸੀ। ਤੇ ਉਸ ਦੇ ਨਾਲ ਦੇ ਨਾਲ ਕਲਰ ਗ੍ਰੇਡਿੰਗ ਦੀ ਕਲਾਸ ਵੀ ਲਗਾਈ ਸੀ, ਠੀਕ ਹੈ ਜੀ। ਤੇ ਉਸ ਦੇ ਨਾਲ ਰਿਗਾਰਡਿੰਗ ਹੋਰ ਭਾਜੀ ਦੱਸਣਗੇ ਵੀ ਉਹਨਾਂ ਨੂੰ ਕਲਾਸ ਕਿਵੇਂ ਲੱਗੀ ਅੱਜ ਦੀ। ਭਾਈ ਦੱਸੋ ਜੀ।
ਅੱਜ ਇਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ ਜੀ ਔਰ ਬਹੁਤ ਵਧੀਆ ਅਸੀਂ ਗਾਈਡ ਕੀਤਾ, ਜਿਹਨੂੰ ਮੈਂ ਕਹਿ ਦਵਾਂ ਕਿ ਕਲਾਸ ਦੀ ਇਸ ਚੀਜ਼ ਦੀ ਜ਼ਰੂਰਤ ਹੈ, ਜਿੱਦਾਂ ਕਿ ਆਪਾਂ ਅਗਾਂਹ 4K ਤੇ ਡਿਵੈਲਪ ਹੋ ਰਹੇ ਹਾਂ ਔਰ ਉਹਦੇ ਵਾਸਤੇ ਇਹ ਚੀਜ਼ਾਂ ਦੀ ਜ਼ਰੂਰਤ ਆ। ਔਰ ਬਹੁਤ ਵਧੀਆ ਰਿਸਪੌਂਸ ਦਿੱਤਾ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਗਾਈਡ ਕੀਤਾ ਔਰ ਤਕਰੀਬਨ ਸਾਰਿਆਂ ਨੇ ਮੋਸਟਲੀ ਕਲਾਸ ਲਈ ਆ ਔਰ ਸਾਰਿਆਂ ਨੇ ਹੀ ਬਹੁਤ ਵਧੀਆ। ਔਰ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦਾ ਵੀ ਇਹ ਕਹਿੰਦੇ ਬਹੁਤ ਵਧੀਆ ਉਪਰਾਲਾ ਆ, ਜਿਹੜੇ ਆਮ ਆਪਾਂ ਫੋਟੋਗ੍ਰਾਫਰਾਂ ਨੂੰ ਨਾਲ ਜੋੜੀਏ ਵੱਧ ਤੋਂ ਵੱਧ ਔਰ ਇਸ ਚੀਜ਼ ਦਾ ਲਾਹਾ ਲੈਣ। ਸੋ ਲਾਸਟ ਬੇਨਤੀ ਇਹੀ ਹੈ ਕਿ ਫੋਟੋਗ੍ਰਾਫਰ ਵੱਧ ਤੋਂ ਵੱਧ ਆਪਣੀਆਂ ਸ਼ੀਟਾਂ ਬੁੱਕ ਕਰਾਉਣ, ਆਇਆ ਕਰਨ। ਸੋ ਇੱਦਾਂ ਦੀਆਂ ਜੇ ਕਲਾਸਾਂ ਇਹ ਲੈਣਗੇ ਤਾਂ ਦੇਣ ਵਾਲਿਆਂ ਦਾ ਵੀ ਹੌਸਲਾ ਵੱਧਦਾ ਔਰ ਜਿਹੜੀ ਐਸੋਸੀਏਸ਼ਨ ਨੂੰ ਚਲਾ ਰਹੇ ਆ ਮੈਨੇਜਮੈਂਟ ਕਮੇਟੀ, ਉਹਨਾਂ ਦਾ ਵੀ ਹੌਸਲਾ ਵੱਧਦਾ ਕਿ ਹਾਂ, ਅਸੀਂ ਕੁਛ ਨਾ ਕੁਛ ਕਰ ਰਹੇ ਹਾਂ। ਸੋ ਇਹੀ ਕਹੂੰਗਾ ਕਿ ਲਓ ਕਲਾਸਾਂ ਵੱਧ ਤੋਂ ਵੱਧ ਔਰ ਜਿੱਦਾਂ ਵੀ ਜੋ ਵੀ ਤੁਹਾਡੀ ਹੋਰ ਵੀ ਚੁਆਇਸ ਆ, ਜਿਹੜੀ ਚੀਜ਼ ਦੀ ਲੈਣੀ ਚਾਹੋ, ਉਸ ਚੀਜ਼ ਦੇ ਵੀ ਸਾਨੂੰ ਰਿਕੁਆਇਰਮੈਂਟ ਤੁਸੀਂ ਕਰ ਸਕਦੇ ਆ। ਤੁਸੀਂ ਨੀਚੇ ਕਮੈਂਟਾਂ ਵਿੱਚ ਵੀ ਲਿਖ ਕੇ ਦੱਸ ਸਕਦੇ ਆ, ਡਾਇਰੈਕਟ ਨੰਬਰ ਵੀ ਹੈਗੇ ਆ, ਉਹਨਾਂ 'ਤੇ ਵੀ ਕਾਲ ਕਰਕੇ ਦੱਸ ਸਕਦੇ ਆ ਕਿ ਇਸ ਚੀਜ਼ ਦੀ ਰਿਕੁਆਇਰਮੈਂਟ ਆ। ਤੇ ਆਉਣ ਵਾਲੇ ਸਮੇਂ ਵਿੱਚ ਉਸ ਹਿਸਾਬ ਨਾਲ ਦੇਖਿਆ ਜਾਊਗਾ, ਜੇ ਇਸ ਚੀਜ਼ ਦੀ ਜ਼ਿਆਦਾ ਹੀ ਰਿਕੁਆਇਰਮੈਂਟ ਹੋਊਗੀ, ਉਹਦੀ ਉਸ ਤਰੀਕੇ ਨਾਲ ਉਹਨਾਂ ਦੀ ਕਲਾਸ ਦੀ ਆਪਾਂ ਅਰੇਂਜਮੈਂਟ ਕਰਾਵਾਂਗੇ, ਕਿਉਂਕਿ ਅੱਜ ਜਿੱਡਾ ਵੱਡਾ ਹਾਲ ਬਣਿਆ ਹੋਇਆ, ਵਧੀਆ ਤੁਹਾਨੂੰ ਸਾਰਾ ਦਿਖਾਇਆ ਜਾਊਗਾ। ਇਹ ਸਾਊਂਡ ਪ੍ਰੂਫ ਹਾਲ ਹੈ ਟੋਟਲ ਹੀ ਸਾਰਾ, ਸੋ ਇਸੇ ਵਾਸਤੇ ਬਣਾਇਆ।
ਫੋਟੋਗ੍ਰਾਫੀ ਐਸੋਸੀਏਸ਼ਨ ਦੇ ਆਫਿਸ ਵਿੱਚ ਰਾਹੁਲ ਭਾਜੀ ਤੇ ਰੋਹਿਤ ਸ਼ਰਮਾ ਜੀ ਇੱਕ ਵਰਕਸ਼ਾਪ ਦਿੱਤੀ, ਇਹ ਸਵਾਲ ਜਵਾਬ ਵੀ ਕੀਤੇ ਤੇ ਕਾਫੀ ਨਵੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਮਤਲਬ ਕਿ ਸਿੱਖਣ ਨੂੰ ਮਿਲੀਆਂ ਹੈਗੀਆਂ। ਐਡੀਟਿੰਗ ਤਾਂ ਚਲੋ ਸਾਰੇ ਹੀ ਕਰਦੇ ਹੈਗੇ, ਸਭ ਨੂੰ ਪਤਾ ਹੈਗਾ, ਕੰਮ ਸਭ ਨੂੰ ਹੀ ਕਰਨਾ ਆਉਂਦਾ ਹੈਗਾ ਨਾ, ਪਰ ਕੁਛ ਛੋਟੇ ਛੋਟੇ ਪੈਰਾਮੀਟਰਸ ਵਿੱਚ ਇੱਦਾਂ ਦੇ ਹੁੰਦੇ ਆ ਕਿ ਜਿਨ੍ਹਾਂ ਦੇ ਅਸੀਂ ਧਿਆਨ ਵੀ ਨਹੀਂ ਦਿੰਦੇ ਹੈਗੇ ਕਿ ਮਤਲਬ ਕਿ ਇਹਦੀ ਇਹ ਵੈਲਿਊ ਕੁਛ ਛੇੜਨ ਦੇ ਨਾਲ ਕੀ ਆਪਾਂ ਕਰ ਸਕਦੇ ਨਾ। ਉਹ ਚੀਜ਼ਾਂ ਜਦੋਂ ਇੱਦਾਂ ਵਰਕਸ਼ਾਪਾਂ ਲੱਗਦੀਆਂ ਹੈਗੀਆਂ, ਉਹਦੇ ਵਿੱਚ ਡਿਸਕਸ਼ਨ ਹੁੰਦੀ ਆ ਤੇ ਉਹਦਾ ਇੱਕ ਅਲੱਗ ਹੀ ਮਤਲਬ ਕਿ ਫਿਰ ਬੰਦੇ ਨੂੰ ਨਿਖਾਰ ਮਿਲਦਾ ਆਪਣੇ ਕੰਮ ਦੇ ਵਿੱਚ, ਕਿ ਉੱਦਾਂ ਰੂਟੀਨ ਲਾਈਫ ਦੇ ਵਿੱਚ ਤਾਂ ਚਲੋ ਆਪਣੇ ਹਿਸਾਬ ਨਾਲ ਬੰਦਾ ਸਾਰੇ ਵਧੀਆ ਹੀ ਕਰਦੇ ਹੈਗੇ ਨਾ, ਕੋਈ ਇਹ ਨਹੀਂ ਕਹਿੰਦਾ ਕਿ ਅਸੀਂ ਮਾੜੇ ਕੰਮ ਕਰਦੇ ਨਾ, ਪਰ ਵਰਕਸ਼ਾਪ ਲਾਉਣ ਦਾ ਮਕਸਦ ਇਹੀ ਹੁੰਦਾ ਕਿ ਕੁਛ ਪੁਆਇੰਟਸ ਜਿਹੜੇ ਹੁੰਦੇ ਆ ਉਹ ਸਾਂਝੇ ਹੁੰਦੇ ਜਦੋਂ ਇਕੱਠੇ ਬਹਿ ਕੇ ਨਾ, ਤੇ ਉਹ ਅਪ ਟੂ ਡੇਟ ਸਾਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈਗਾ। ਸੋ ਕਾਫੀ ਵਧੀਆ ਰਿਹਾ ਇਹਨਾਂ ਦਾ ਅੱਜ ਦਾ ਸੈਸ਼ਨ। ਸੋ ਅੱਜ ਬਾਕੀ ਜਿਹੜਾ ਆਪਣਾ PPA ਦਾ ਉਪਰਾਲਾ ਹੈਗਾ, ਇਹਦੀ ਵੀ ਮੈਂ ਸ਼ਲਾਘਾ ਕਰਦਾ ਹੈਗਾ ਕਿ ਇਹ ਜਿਹੜੇ ਇਹਨਾਂ ਨੇ ਹਾਲ ਬਣਾ ਕੇ ਨਾ ਅਲੱਗ-ਅਲੱਗ ਤਰ੍ਹਾਂ ਦੀਆਂ ਵਰਕਸ਼ਾਪਾਂ ਰਖਵਾਈਆਂ ਜਾਂ ਅੱਗੇ ਵੀ ਆਉਣ ਵਾਲੇ ਟਾਈਮ 'ਚ ਰਖਵਾ ਰਹੇ ਆ। ਸੋ ਬਹੁਤ ਵੱਡਾ ਉਪਰਾਲਾ ਹੈਗਾ। ਸੋ ਸਾਨੂੰ ਫ੍ਰੀ ਆਫ ਕੋਸਟ ਇੱਥੇ ਸਾਨੂੰ ਵਰਕਸ਼ਾਪ ਮਿਲਦੀ ਪਈ ਹੈਗੀ ਆ, ਸਾਨੂੰ ਸਾਰਾ ਕੁਝ ਫ੍ਰੀ ਆਫ ਕੋਸਟ ਮਿਲਦਾ ਪਿਆ ਹੈਗਾ। ਅਗਰ ਸਾਨੂੰ ਇਹਨਾਂ ਦੀ ਬਾਅਦ 'ਚ ਵੀ ਜ਼ਰੂਰਤ ਪਈ ਤਾਂ ਸਾਨੂੰ ਇਹ ਦੱਸਣ ਨੂੰ ਇੱਦਾਂ ਹੀ ਤਿਆਰ ਹੈਗੇ ਆ ਜਿੱਦਾਂ ਨਾ। ਸੋ ਇਹਨਾਂ ਦਾ ਬਹੁਤ ਧੰਨਵਾਦ ਤੇ PPA ਦਾ ਵੀ ਬਹੁਤ ਬਹੁਤ ਧੰਨਵਾਦ। Thank you.